ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਾਂ ਸਭ ਨੇ ਅੱਛੀ ਤਰ੍ਹਾਂ ਦੇਖ ਲਿਆ ਹੁਣ ਪਿਛਲੇ ਦਿਨਾਂ 'ਚ ਕਿ ਕਿਵੇਂ ਅਮਰੀਕਾ ਤੋਂ ਜਹਾਜ਼ ਭਰ ਭਰ ਕੇ ਸਾਡੇ ਨੌਜਵਾਨਾਂ ਨੂੰ ਪੰਜਾਬ ਦੇ ਲੋਕਾਂ ਦੀ ਤੋਹੀਨ ਕਰਕੇ, ਬੇਇੱਜ਼ਤ ਕਰਕੇ, ਹੱਥਕੜੀਆਂ ਲਾ ਕੇ, ਪੈਰ ਜਕੜ ਕੇ, ਪੱਗਾਂ ਉਤਾਰ ਕੇ ਉਹਨਾਂ ਨੂੰ ਪੰਜਾਬ ਵਾਪਸ ਭੇਜਿਆ ਜਾ ਰਿਹਾ, ਡਿਪੋਰਟ ਕੀਤਾ ਜਾ ਰਿਹਾ। ਔਰ ਇਹ ਇਕੱਲਾ ਅਮਰੀਕਾ ਨਹੀਂ ਡਿਪੋਰਟ ਕਰ ਰਿਹਾ, ਆਪਣੇ ਜਿਹੜੇ ਪੰਜਾਬ ਦੇ ਨੌਜਵਾਨ ਜਾਣਾ ਚਾਹੁੰਦੇ ਸੀ ਉੱਥੇ ਕੈਨੇਡਾ ਦੇ ਵਿੱਚ ਵੀ ਓਪਰਚੁਨਿਟੀਜ਼ ਜਿਹੜੀਆਂ ਨੇ ਉਹ ਤਕਰੀਬਨ ਤਕਰੀਬਨ ਬੰਦ ਹੋ ਚੁੱਕੀਆਂ ਨੇ। ਕੈਨੇਡਾ ਨੇ ਵੀ ਜਿਹੜਾ ਸਟੱਡੀ ਵੀਜ਼ਾ ਬੰਦ ਕਰ ਦਿੱਤਾ, ਵਰਕ ਪਰਮਿਟਸ ਤਕਰੀਬਨ ਕਾਫੀ ਪਾਬੰਦੀਆਂ ਲਾਤੀਆਂ ਨੇ। ਔਰ ਆਹ ਜਿਹੜੀ ਮੇਰੇ ਕੋਲ ਤੁਸੀਂ ਦੇਖੋਗੇ ਇੱਕ ਪ੍ਰੈਸ ਰਿਲੀਜ਼ ਹੈ, ਇਹ ਆਸਟ੍ਰੇਲੀਆ ਦੇ ਇੱਕ ਸੈਨੇਟਰ ਦੀ ਹੈ। ਤੁਸੀਂ ਪੜ੍ਹੋ ਕਿ ਅਸੀਂ ਵੀ 75,000 ਇਲੀਗਲਸ ਨੂੰ ਡਿਪੋਰਟ ਕਰਨ ਜਾ ਰਹੇ। ਇਹ 11 ਫੈਬਰੂਅਰੀ ਦੀ ਉਹਨਾਂ ਦੀ ਪ੍ਰੈਸ ਰਿਲੀਜ਼ ਹੈ। ਸੈਨੇਟਰ ਦਾ ਨਾਮ ਹੈਗਾ ਸੈਨੇਟਰ ਪੌਲੀਨ ਹੈਂਸਨ, ਕੁਈਨਜ਼ਲੈਂਡ ਤੋਂ ਜੀ। ਤਾਂ ਮਤਲਬ ਹੁਣ ਇਹ ਆਪਾਂ ਨੂੰ ਐਂ ਲੱਗਣ ਲੱਗ ਗਿਆ ਕਿ ਸਾਰੀ ਦੁਨੀਆ ਦੇ ਦਰਵਾਜ਼ੇ ਪੰਜਾਬ ਦੇ ਲੋਕਾਂ ਲਈ ਬੰਦ ਨੇ। ਪਰ ਦੁੱਖ ਇੱਥੇ ਅਫਸੋਸ ਹੈ ਕਿ ਸਾਡੇ ਪੰਜਾਬ ਦੀ ਸਰਕਾਰ, ਜਿਹੜਾ ਕਿ ਸਾਨੂੰ ਵੀ ਤੁਰੰਤ ਪੰਜਾਬ ਦੇ ਨੌਜਵਾਨਾਂ ਲਈ, ਪੰਜਾਬ ਦੇ ਭਵਿੱਖ ਵਾਸਤੇ, ਪੰਜਾਬ ਦੀ ਸਰਕਾਰੀ ਨੌਕਰੀਆਂ ਵਿੱਚ ਆਪਾਂ ਸਭ ਨੂੰ ਪ੍ਰਬੰਧ ਕਰਨਾ ਚਾਹੀਦਾ ਕਿ ਉਹ ਕੇਵਲ ਤੇ ਕੇਵਲ ਪ੍ਰਾਇਓਰਿਟੀ ਜਿਹੜੀ ਹੈ ਪੰਜਾਬ ਦੇ ਲੋਕਾਂ ਨੂੰ ਮਿਲੇ। ਔਰ ਉਹਦੇ ਵਾਸਤੇ ਮੈਂ ਇੱਕ ਪ੍ਰਾਈਵੇਟ ਮੈਂਬਰਸ ਬਿੱਲ ਪੇਸ਼ ਕੀਤਾ ਹੋਇਆ 2023 ਦਾ, ਜਿਹੜਾ ਕੁਲਤਾਰ ਸੰਧਵਾਂ ਸਪੀਕਰ ਦੇ ਟੇਬਲ ਦੇ ਉੱਤੇ ਪਿਆ ਹੋਇਆ, ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਔਰ ਉੱਤਰਾਖੰਡ ਦੀ ਤਰਜ਼ ਤੇ, ਰਾਜਸਥਾਨ ਤੇ ਗੁਜਰਾਤ ਦੀ ਤਰਜ਼ ਤੇ ਇੱਦਾਂ ਦਾ ਕਾਨੂੰਨ ਹੋਵੇ ਕਿ ਪੰਜਾਬ ਦੇ ਵਿੱਚ ਕੋਈ ਵੀ ਆਦਮੀ ਬਾਹਰੋਂ ਆਣ ਕੇ ਪੰਜਾਬ ਦੀ ਨਾ ਜ਼ਮੀਨ ਖਰੀਦ ਸਕੇ, ਨਾ ਵੋਟਰ ਬਣ ਸਕੇ ਤੇ ਨਾ ਸਾਡੀ ਸਰਕਾਰੀ ਨੌਕਰੀਆਂ ਲੈ ਸਕਣ। ਇਹ ਸਾਰੇ ਦੂਜੀ ਸਟੇਟਾਂ ਨੇ ਲਾਅ ਬਣਾਇਆ ਹੋਇਆ ਵਾ। ਔਰ ਹੋ ਕੀ ਰਿਹਾ ਕਿ ਤੁਸੀਂ ਦੇਖਿਆ ਕਿ ਪੰਜਾਬ ਵਿੱਚ ਹੁਣ ਤਾਜ਼ੀਆਂ ਭਰਤੀਆਂ ਕੱਢੀਆਂ, ਕਾਫੀ ਦੇਰ ਤੋਂ ਨੌਕਰੀਆਂ ਮਿਲ ਰਹੀਆਂ ਨੇ। ਭਗਵੰਤ ਮਾਨ ਕਹਿ ਰਿਹਾ ਮੈਂ ਬਹੁਤ ਨੌਕਰੀਆਂ ਦੇ ਰਿਹਾ, ਲੇਕਿਨ ਉਹ ਨੌਕਰੀਆਂ ਰਾਜਸਥਾਨ, ਦਿੱਲੀ, ਹਰਿਆਣਾ ਦੇ ਲੋਕ ਲੈ ਰਹੇ ਨੇ। ਇਹ ਆਪਾਂ ਸਾਰਿਆਂ ਨੂੰ ਅੱਛੀ ਤਰ੍ਹਾਂ ਪਤਾ, ਕਈ ਵਾਰ ਸੋਸ਼ਲ ਮੀਡੀਆ ਤੇ ਦੇਖ ਚੁੱਕੇ ਹਾਂ। ਹੁਣ 1746 ਕਾਂਸਟੇਬਲਸ ਦੀ ਨੌਕਰੀਆਂ ਨਵੀਆਂ ਕੱਢੀਆਂ ਨੇ। ਚਲੋ ਸਮਝੋ ਕਿ ਇੰਨੇ ਆਲਮੋਸਟ 2000 ਘਰ ਵਿੱਚ ਨੌਕਰੀ ਮਿਲਣ ਦੀ ਉਮੀਦ ਹੈਗੀ ਹੈ, ਪਰ ਇਸ ਨੌਕਰੀਆਂ ਵਿੱਚ ਪੰਜਾਬੀ ਦੀ ਭਾਸ਼ਾ ਦੀ, ਪੰਜਾਬੀ ਦੇ ਜਿਹੜੇ ਅੰਕ ਹੋਣੇ ਚਾਹੀਦੇ ਨੇ, ਜਿਹੜੇ ਮੈਰਿਟ ਵਾਸਤੇ ਨੰਬਰ ਹੋਣੇ ਚਾਹੀਦੇ ਨੇ, ਉਹ ਸਿਰਫ 10। ਕਿਤੇ ਇਹ ਸ਼ਰਤ ਨਹੀਂ ਗੀ ਕਿ ਪੰਜਾਬੀ ਡੋਮਿਸਾਈਲ ਹੋਣਾ ਚਾਹੀਦਾ, ਯਾਨੀ ਕਿ ਪੰਜਾਬ ਦਾ ਜੰਮਪਲ ਹੋਣਾ ਚਾਹੀਦਾ, ਪੰਜਾਬ ਚੋਂ 10ਵੀਂ ਜਾਂ ਪੰਜਾਬ ਦੇ ਸਰਕਾਰੀ ਸਕੂਲਾਂ ਚੋਂ ਜਾਂ ਪੰਜਾਬ 'ਚ ਰਹਿ ਕੇ ਉਸਨੇ 12ਵੀਂ ਪਾਸ ਕੀਤੀ ਹੋਵੇ। ਇਹ ਕਿਤੇ ਕੋਈ ਸ਼ਰਤ ਸਾਨੂੰ ਨਜ਼ਰ ਨਹੀਂ ਆ ਰਹੀ। ਆਹ ਮੇਰੇ ਕੋਲ ਹਿਮਾਚਲ ਪ੍ਰਦੇਸ਼ ਦਾ ਪਬਲਿਕ ਸਰਵਿਸ ਕਮਿਸ਼ਨ ਦਾ ਇੱਕ ਪ੍ਰਿੰਟ ਆਊਟ ਹੈ, ਤੁਸੀਂ ਦੇਖ ਸਕਦੇ ਹੋ। ਆਹ ਲੇਟੈਸਟ ਹੈਗਾ ਹਿਮਾਚਲ ਪ੍ਰਦੇਸ਼ ਦੀ ਪਬਲਿਕ ਸਰਵਿਸ ਕਮਿਸ਼ਨ। ਇਹਨਾਂ ਨੇ ਕੈਟੇਗੋਰਿਕਲੀ ਜਿਹੜਾ ਇਹਨਾਂ ਦੀਆਂ ਸ਼ਰਤਾਂ ਰੱਖੀਆਂ ਇਹਨਾਂ ਨੇ, the candidate shall be eligible for appointment if she or he has passed his or her matriculation and 10 plus 2 from any school oblique institution situated in Himachal Pradesh.
Provided that this condition shall not apply to bona fide Himachali. ਜਿਹੜੇ ਉੱਥੋਂ ਦੇ ਹਿਮਾਚਲੀ ਨੇ ਬੋਨਾਫਾਈਡੀ, ਉਹ ਤਾਂ ਆਟੋਮੈਟਿਕਲੀ ਲੈ ਸਕਦੇ ਨੌਕਰੀ, ਪਰ ਜੇ ਕਿਸੇ ਨੇ ਸਰਕਾਰੀ ਨੌਕਰੀ ਲੈਣੀ ਹਿਮਾਚਲ ਦੀ ਤੇ ਉਹਨੂੰ ਹਿਮਾਚਲ ਪ੍ਰਦੇਸ਼ ਦੇ ਸਕੂਲ ਵਿੱਚੋਂ 10ਵੀਂ ਤੇ 12ਵੀਂ ਪਾਸ ਕੀਤੀ ਹੋਣੀ ਚਾਹੀਦੀ। ਇਹ ਪੰਜਾਬ ਦੀ ਸਰਕਾਰ ਕਿਤੇ ਸ਼ਰਤ ਨਹੀਂ ਲਾ ਰਹੀ। ਔਰ ਇੱਥੇ ਬਸ ਨਹੀਂ, ਮੇਰੇ ਕੋਲ ਰਾਜਸਥਾਨ ਦੀ ਵੀ ਇੱਕ ਆਹ ਸਾਰੀ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਜਿਹੜਾ ਉਹਨਾਂ ਦਾ ਪਬਲਿਕ ਸਰਵਿਸ ਕਮਿਸ਼ਨ ਆ, ਜਿਹਨੂੰ ਉਹ ਲੋਕ ਕਹਿੰਦੇ ਨੇ ਲੋਕ ਸੇਵਾ ਆਯੋਗ, ਇਹਦੀਆਂ ਵੀ ਪ੍ਰੋਪਰ ਸ਼ਰਤਾਂ ਨੇ ਕਿ ਕੋਈ ਵੀ ਰਾਜਸਥਾਨ 'ਚ ਜਦ ਤੱਕ ਉਹ ਰਾਜਸਥਾਨ ਦੀ ਹਿੰਦੀ 'ਚ ਨਾ ਪੜ੍ਹਿਆ ਹੋਵੇ, ਉੱਥੋਂ ਦੀ ਜਨਰਲ ਨੌਲੇਜ ਦੇ ਪੇਪਰ ਦਾ ਮੈਰਿਟ ਉਹਨਾਂ ਨੇ ਆਲਮੋਸਟ 50 ਨੰਬਰ ਰੱਖੇ ਨੇ। ਇਦਾਂ ਹੀ ਹਿਮਾਚਲ ਨੇ ਬਹੁਤ ਰੱਖੇ। ਸਾਡੇ ਪੰਜਾਬ ਦੀ ਸਰਕਾਰ ਨੇ ਢਿੱਲੀਆਂ ਜਿਹੀਆਂ ਸ਼ਰਤਾਂ ਰੱਖੀਆਂ। ਔਰ ਦੁੱਖ ਦੀ ਗੱਲ ਹੈ ਕਿ ਸਾਡੀ ਆਪਣੀ ਜਿਹੜੀ ਭਾਸ਼ਾ ਵਿਭਾਗ ਆ, ਉਹ ਕਹਿ ਰਹੀ ਇਹਨਾਂ ਨੂੰ ਕਿ ਸਰਕਾਰੀ ਨੌਕਰੀਆਂ ਵਿੱਚ ਪੰਜਾਬੀ ਜ਼ੁਬਾਨ ਨੂੰ ਕਾਈਂਡਲੀ ਪਲੀਜ਼ ਪ੍ਰਾਇਓਰਿਟੀ ਦਿੱਤੀ ਜਾਵੇ। ਇਹ ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ ਦਾ ਲੇਟੈਸਟ ਸਰਕੂਲਰ ਹੈਗਾ 6 ਮਈ 2024 ਦਾ। ਪੰਜਾਬ ਦੀਆਂ ਨੌਕਰੀਆਂ ਲਈ ਪਰਖਾਂ ਵਿੱਚ ਪੰਜਾਬੀ ਭਾਸ਼ਾ, ਮਤਲਬ ਉਹਨਾਂ ਨੇ ਲਿਖਿਆ ਕਿ ਜ਼ਿਆਦਾ ਤੋਂ ਜ਼ਿਆਦਾ ਤਰਜੀਹ ਜਿਹੜੀ ਆ ਮੈਰਿਟ ਬੇਸਡ ਵਿੱਚ ਪੰਜਾਬੀ ਜ਼ੁਬਾਨ ਨੂੰ ਦਿੱਤੀ ਜਾਵੇ। ਔਰ ਇਹ ਸਾਰੇ ਡਾਕੂਮੈਂਟਸ ਤੁਸੀਂ, ਮੇਰੇ ਖਿਆਲ ਹੈ ਕਿ ਅਜੇਪਾਲ ਸਿੰਘ ਬਰਾੜ ਨੇ, ਬੜੇ ਅੱਛੇ ਐਕਟਿਵਿਸਟ ਨੇ, ਸ਼ੰਭੂ ਬਾਰਡਰ ਦੇ ਉੱਤੇ ਦੀਪ ਸਿੱਧੂ ਦੇ ਨਾਲ ਵੀ ਉੱਥੇ ਹਾਜ਼ਰ ਸੀਗੇ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ, ਬਲਕਿ ਮੈਂ ਡਾਕੂਮੈਂਟਸ ਉਹਨਾਂ ਤੋਂ ਲਏ ਨੇ, ਉਹਨਾਂ ਨੇ ਕਾਫੀ ਡਿਟੇਲ ਵਿੱਚ ਸਮਝਾਇਆ ਕਿ ਕਿਵੇਂ ਰਾਜਸਥਾਨ ਸ਼ਰਤਾਂ ਲਾ ਰਿਹਾ ਆਪਣੀਆਂ ਨੌਕਰੀਆਂ ਸਰਕਾਰੀ ਸਿਕਿਉਰ ਕਰਨ ਲਈ, ਕਿਵੇਂ ਹਿਮਾਚਲ ਪ੍ਰਦੇਸ਼ ਸ਼ਰਤਾਂ ਲਾ ਰਿਹਾ ਕਿ ਸਰਕਾਰੀ ਨੌਕਰੀ ਲੈਣ ਵਾਸਤੇ ਹਿਮਾਚਲੀ ਹੋਣਾ ਬਹੁਤ ਜ਼ਰੂਰੀ ਆ, ਹਿਮਾਚਲ ਦੇ ਸਰਕਾਰੀ ਜਾਂ ਪ੍ਰਾਈਵੇਟ ਸਕੂਲ ਚੋਂ 10ਵੀਂ 12ਵੀਂ ਕੀਤੀ ਹੋਣੀ ਜ਼ਰੂਰੀ ਆ, 50 ਨੰਬਰ ਇਕੱਲੇ ਹਿੰਦੀ ਦੀ ਜਨਰਲ ਨੌਲੇਜ ਦੇ ਪੇਪਰ ਦੇ ਰੱਖੇ ਗਏ ਮੈਰਿਟ ਵਿੱਚ। ਸਾਡਾ ਪੰਜਾਬ ਦੀ ਇੰਨੀਆਂ ਢਿੱਲੀਆਂ ਸ਼ਰਤਾਂ ਨੇ ਤੇ ਉਹਦਾ ਨਤੀਜਾ ਇਹ ਹੋ ਰਿਹਾ ਕਿ ਸਾਡੀਆਂ ਨੌਕਰੀਆਂ ਜਿਹੜੀਆਂ ਨੇ, ਉਹ ਜਿਹੜਾ ਮਰਜ਼ੀ ਅਪਲਾਈ ਕਰੂਗਾ, ਉਹ ਹਿਮਾਚਲ ਦਾ ਕਰ ਲੇ, ਦਿੱਲੀ ਦਾ ਕਰ ਲੇ, ਰਾਜਸਥਾਨ ਦਾ ਕਰ ਲੇ, ਹਰਿਆਣੇ ਦਾ ਕਰ ਲੇ, ਉਹ ਨੌਕਰੀਆਂ ਉਹ ਲੈ ਜਾਣਗੇ। ਪਹਿਲਾਂ ਪੀਐਸਪੀਸੀਐਲ ਦੀਆਂ ਨੌਕਰੀਆਂ, ਜਿਹੜੀਆਂ ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਦੇ ਕਲਰਕਾਂ ਦੀਆਂ ਨੌਕਰੀਆਂ, ਆਪਾਂ ਸਾਰਿਆਂ ਨੇ ਦੇਖਿਆ ਕਿ ਉਹ ਬਾਹਰਲੇ ਲੋਕੀ ਨੇ ਜਿਹੜੇ ਉਹ ਲੈ ਗਏ। ਇਹ ਬਹੁਤ ਵਾਰ ਲੋਕਾਂ ਨੇ ਇਸ਼ੂ ਉਠਾਇਆ, ਲੇਕਿਨ ਪੰਜਾਬ ਸਰਕਾਰ ਭਗਵੰਤ ਮਾਨ ਦੇ ਸਿਰ ਤੇ ਕੋਈ ਕਹਿੰਦੇ ਜੂੰ ਨਹੀਂ ਸਰਕੀ। ਹੁਣ ਆਪਣੀ ਜਿਹੜਾ ਪੰਜਾਬੀ ਭਾਸ਼ਾ ਵਿਭਾਗ ਦਾ ਡਾਇਰੈਕਟਰ, ਉਹ ਲਿਖ ਰਿਹਾ ਸਰਕਾਰ ਨੂੰ ਕਿ ਕਿਰਪਾ ਕਰਕੇ ਪੰਜਾਬੀ ਨੂੰ ਅਹਿਮੀਅਤ ਦਿਓ ਤਾਂ ਕਿ ਸਾਡੀਆਂ ਸਰਕਾਰੀ ਨੌਕਰੀਆਂ ਵਿੱਚ ਸਾਡੇ ਨੌਜਵਾਨਾਂ ਨੂੰ ਮਿਲ ਸਕਣ। ਦੋਸਤੋ, ਇੱਥੇ ਹੁਣ ਕਹਿਣਾ ਬਹੁਤ ਇੰਪੋਰਟੈਂਟ ਹੈ ਕਿ ਜਦ ਦੁਨੀਆ ਭਰ ਵਿੱਚ ਆਪਣੀ ਆਇਡੈਂਟੀਟੀ ਤੇ ਆਪਣੀ ਪਹਿਚਾਨ ਤੇ ਹੋਂਦ ਨੂੰ ਸਾਰੇ ਦੇਸ਼ ਸਿਕਿਉਰ ਕਰ ਰਹੇ ਨੇ। ਅਮਰੀਕਾ ਨੇ ਤਾਂ ਖੈਰ ਇਲੈਕਸ਼ਨ ਇਸ਼ੂ ਬਣਾਇਆ ਸੀ, ਟਰੰਪ ਨੇ ਇਲੈਕਸ਼ਨ ਤੋਂ ਪਹਿਲਾਂ ਕਹਿ ਦਿੱਤਾ ਸੀਗਾ ਕਿ ਜਿੰਨੇ ਬਾਹਰਲੇ ਲੋਕ ਹੋਣਗੇ, ਮੈਂ ਉਹਨਾਂ ਨੂੰ ਡਿਪੋਰਟ ਕਰੂੰਗਾ, ਕਿਉਂਕਿ ਉੱਥੇ ਉੱਤੇ ਪ੍ਰੈਸ਼ਰ ਪੈ ਰਿਹਾ ਕਿ ਜਿਹੜੀਆਂ ਜੌਬਸ ਨੇ ਉਹ ਸਾਡੇ ਉੱਥੋਂ ਦੇ ਓਰੀਜਨਲ ਬਾਸ਼ਿੰਦਿਆਂ ਨੂੰ ਮਿਲਣੀਆਂ ਚਾਹੀਦੀਆਂ। ਇਸੇ ਤਰ੍ਹਾਂ ਹੀ ਕੈਨੇਡਾ ਨੇ ਕਰਤਾ, ਪਹਿਲਾਂ ਆਸਟ੍ਰੇਲੀਆ ਦੀ ਤੁਹਾਨੂੰ ਪ੍ਰੈਸ ਰਿਲੀਜ਼ ਦਿਖਾਤੀ। ਭਾਰਤ ਵਿੱਚ ਵੀ ਹਿਮਾਚਲ ਪ੍ਰਦੇਸ਼ ਨੇ ਲਾਅ ਬਣਾਇਆ ਹੋਇਆ ਵਾ। ਆਪਾਂ ਕੋਈ ਵੀ ਜਾ ਕੇ ਹਿਮਾਚਲ ਪ੍ਰਦੇਸ਼ ਵਿੱਚ 1 ਇੰਚ ਹਿਮਾਚਲ ਦੀ ਜਿਹੜੀ ਆਪਾਂ ਐਗਰੀਕਲਚਰ ਜ਼ਮੀਨ ਨਹੀਂ ਖਰੀਦ ਸਕਦੇ, ਆਪਾਂ ਉੱਥੇ ਵੋਟਰ ਨਹੀਂ ਬਣ ਸਕਦੇ, ਸਰਕਾਰੀ ਨੌਕਰੀ ਦਾ ਤਾਂ ਚਾਂਸ ਹੀ ਕੋਈ ਨਹੀਂਗਾ। ਔਰ ਬੀਜੇਪੀ ਉੱਤਰਾਖੰਡ ਦਾ ਲੇਟੈਸਟ ਲਾਅ ਵਾ, 2000 ਆ ਹੁਣੇ 24 ਦੇ ਵਿੱਚ ਉਹਨਾਂ ਨੇ ਵੀ ਬਿੱਲ ਪਾਸ ਕਰਤਾ। ਇਸ ਤੋਂ ਪਹਿਲਾਂ ਗੁਜਰਾਤ ਨੇ ਤਾਂ ਇੱਥੋਂ ਤੱਕ ਕੀਤਾ ਹੋਇਆ ਕਿ ਸਾਡੇ ਪੰਜਾਬ ਦੇ ਜਿਹੜੇ ਕੱਛ ਦੇ ਇਲਾਕੇ ਵਿੱਚ 1960 ਦੇ ਦਹਾਕੇ ਕਿਸਾਨ ਗਏ ਸੀ, ਉਹਨਾਂ ਦੀਆਂ ਜ਼ਮੀਨਾਂ ਦੀ ਮਲਕੀਅਤ ਕੈਂਸਲ ਕਰਕੇ ਉਹਨਾਂ ਨੂੰ ਤੋਰਤਾ ਘਰਾਂ ਨੂੰ। ਉਹਨਾਂ ਦਾ ਕੇਸ ਸੁਪਰੀਮ ਕੋਰਟ ਵਿੱਚ ਪੈਂਡਿੰਗ ਹੈ। ਰਾਜਸਥਾਨ ਦੇ ਵਿੱਚ ਬੜਾ ਕੈਟੇਗੋਰਿਕਲ ਲਾਅ ਆ ਕਿ ਕੋਈ ਵੀ ਬਾਹਰੋਂ ਨਹੀਂ ਆ ਸਕਦਾ। ਤੇ ਪੰਜਾਬ ਦੇ ਸਿਆਸਤਦਾਨਾਂ ਨੂੰ ਤੇ 116 ਬਾਕੀ ਐਮਐਲਏਜ਼ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਾਹਦੇ ਲਈ ਡਰਦੇ ਹੋ? ਜਿਹੜਾ ਮੈਂ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ, ਕੁਲਤਾਰ ਸਿੰਘ ਸੰਧਵਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਉਸ ਨੂੰ ਟੇਬਲ ਕਿਉਂ ਨਹੀਂ ਕਰ ਰਹੇ? ਤੁਸੀਂ 2023 ਜਨਵਰੀ ਦਾ ਆਪਣੇ ਦਫ਼ਤਰ ਵਿੱਚ ਫਾਈਲਾਂ ਥੱਲੇ ਦਬਾ ਕੇ ਰੱਖਿਆ ਹੋਇਆ ਔਰ ਊਲ ਜਲੂਲ ਦਲੀਲਾਂ ਦੇ ਕੇ ਮੈਨੂੰ ਤੁਸੀਂ ਉਹ ਡਿਲੇ ਕਰ ਰਹੇ ਹੋ ਉਸ ਬਿੱਲ ਨੂੰ। ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਕੀ ਤੁਸੀਂ ਆਪਣੇ ਪੰਜਾਬ ਦਾ ਤੁਹਾਨੂੰ ਕੋਈ ਫਿਕਰ ਨਹੀਂ ਹੈ? ਮੈਂ ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ, ਐਮਐਲਏ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ, ਹੱਥ ਜੋੜੇ ਤੁਹਾਡੇ ਸਾਹਮਣੇ, ਇਸ ਮੁੱਦੇ ਨੂੰ ਪਹਿਲਾਂ ਅੱਛੀ ਤਰ੍ਹਾਂ ਸਮਝੋ। ਕੁਝ ਲੋਕ ਕਹਿ ਦਿੰਦੇ ਨੇ ਜੀ ਕਿ ਸਾਡੇ ਬੱਚੇ ਵੀ ਅਮਰੀਕਾ, ਕੈਨੇਡਾ ਜਾ ਰਹੇ ਨੇ। ਮੈਂ ਪੁੱਛਣਾ ਚਾਹੁੰਦਾ ਕਿ ਅਮਰੀਕਾ ਜਾਂ ਕੈਨੇਡਾ ਜਾਂ ਆਸਟ੍ਰੇਲੀਆ ਬਿਨਾਂ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕੀਤੀਆਂ ਕੀ ਸਾਡੇ ਬੱਚਿਆਂ ਨੂੰ ਉੱਥੇ ਰਹਿਣ ਦਿੰਦੇ ਨੇ, ਉੱਥੇ ਨੌਕਰੀਆਂ ਲੈਣ ਦਿੰਦੇ ਨੇ, ਉੱਥੇ ਕੰਮ ਕਰਨ ਦਿੰਦੇ ਨੇ? ਕਿਤੇ ਵੀ ਨਹੀਂ ਕਰਨ ਦਿੰਦੇ। ਸਾਡੇ ਦੇਸ਼ ਦੀਆਂ ਹੋਰ ਬਹੁਤ ਸਾਰੀਆਂ ਸਟੇਟਸ ਇੱਥੇ ਤੁਹਾਨੂੰ ਰੋਕਦੀਆਂ ਨੇ ਕਿ ਤੁਸੀਂ ਸਾਡੀ ਸਟੇਟ ਵਿੱਚ ਆਣ ਕੇ ਪਰਮਾਨੈਂਟ ਰੈਜ਼ੀਡੈਂਸ ਨਹੀਂ ਬਣ ਸਕਦੇ। ਔਰ ਜਿਹੜੇ ਅਮਰੀਕਾ, ਕੈਨੇਡਾ ਤੇ ਆਸਟ੍ਰੇਲੀਆ ਵਰਗੇ ਦੇਸ਼ ਨੇ, ਉਹਨਾਂ ਦੀ ਓਰੀਜਨਲ ਆਬਾਦੀ ਉੱਥੇ ਹੀ ਆ। ਉਹਨਾਂ ਦੇ ਰਕਬੇ ਇੰਨੇ ਜ਼ਿਆਦਾ ਵੱਡੇ ਨੇ ਕਿ ਉਹਨਾਂ ਨੂੰ ਵਰਕਫੋਰਸ ਚਾਹੀਦੀ ਆ, ਉਹਨਾਂ ਨੂੰ ਹਿਊਮਨ ਰਿਸੋਰਸ ਚਾਹੀਦਾ। ਸਾਡਾ ਹਿਊਮਨ ਰਿਸੋਰਸ ਪੜ੍ਹਿਆ ਲਿਖਿਆ ਪੜ੍ਹਾ ਕੇ ਅਸੀਂ 20-22 ਸਾਲ ਦਾ ਕਰਕੇ ਲੱਖਾਂ ਰੁਪਇਆ ਪੰਜਾਬ ਸਰਕਾਰ ਉਹਦੇ ਤੇ ਖਰਚ ਕੇ ਤੇ ਉਹਨਾਂ ਨੂੰ ਏਜੰਟਾਂ ਦੇ ਰਾਹੀਂ ਅਸੀਂ ਬਾਹਰ ਭੇਜ ਰਹੇ ਹਾਂ। ਔਰ ਤੁਸੀਂ ਉਹ ਰਿਪੋਰਟ ਪੜ੍ਹ ਲਈ ਕਿ ਕੈਨੇਡਾ ਨੇ ਇਕੱਲੇ ਪਿਛਲੇ ਇੱਕ ਸਾਲ ਵਿੱਚ, ਜੇ ਆਪਾਂ ਬਿਲੀਅਨਸ ਆਫ ਡਾਲਰਸ ਵਿੱਚ ਗੱਲ ਕਰੀਏ ਤਾਂ ਪੈਸਿਆਂ 'ਚ ਮੈਂ ਕੈਲਕੂਲੇਟ ਕੀਤਾ, 25,000 ਕਰੋੜ ਰੁਪਇਆ ਇਕੱਲਾ ਪੜ੍ਹਾਈ ਦੇ ਵਾਸਤੇ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਕੈਨੇਡਾ ਸਰਕਾਰ ਨੂੰ ਪਿਛਲੇ ਇੱਕ ਸਾਲ ਵਿੱਚ ਦਿੱਤਾ ਵਾ। ਜਸਟ ਇਮੈਜਿਨ ਕਿੰਨੀ ਸਾਡੀ, ਨਾਲੇ ਤਾਂ ਪੜ੍ਹਿਆ ਲਿਖਿਆ ਨੌਜਵਾਨ ਚਲੇ ਗਿਆ ਪਲਿਆ ਪਲਾਇਆ, ਤੇ ਨਾਲੇ ਸਾਡਾ 25,000 ਕਰੋੜ ਰੁਪਇਆ ਦੂਜੇ ਦੇਸ਼ ਨੂੰ ਚਲੇ ਗਿਆ। ਤਾਂ ਮੈਂ ਆਪਣੇ ਸਿਆਸਤਦਾਨਾਂ, ਸਾਰੀਆਂ ਪਾਰਟੀਆਂ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਇਸ ਲਾਅ ਨੂੰ ਸਪੋਰਟ ਕਰੋ। ਮੈਂ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਜਦ ਬਾਕੀ ਸਾਰੇ ਦੇਸ਼ ਤੇ ਬਾਕੀ ਸਾਰੇ ਸੂਬੇ ਭਾਰਤ ਵਿੱਚ ਬਣਾ ਰਹੇ ਨੇ ਤੇ ਸਾਨੂੰ ਕਿਹੜੀ ਗੱਲ ਤੋਂ ਸੰਗ ਆ ਰਹੀ ਹੈ ਜੀ? ਕੁਝ ਲੋਕ ਕਹਿੰਦੇ ਜੀ ਸਾਡਾ ਦੇਸ਼ ਵੀ ਇੱਕ ਹੈ ਜੀ, ਅਸੀਂ ਕਿੱਦਾਂ ਰੋਕ ਸਕਦੇ? ਤੇ ਫਿਰ ਜਾਂ ਹਿਮਾਚਲ 'ਚ ਵੀ ਇਹ ਕਾਨੂੰਨ ਹਟਾਓ, ਫਿਰ ਗੁਜਰਾਤ ਵਿੱਚੋਂ ਪ੍ਰਾਈਮ ਮਿਨਿਸਟਰ ਦੀ ਸਟੇਟ 'ਚੋਂ ਕਾਨੂੰਨ ਹਟਾ ਦਿਓ, ਉੱਤਰਾਖੰਡ 'ਚੋਂ ਵੀ ਹਟਾ ਦਿਓ, ਰਾਜਸਥਾਨ ਤੋਂ ਵੀ ਹਟਾ ਦਿਓ, ਤੇ ਦੂਜੀਆਂ ਸਟੇਟ 'ਚੋਂ ਵੀ ਹਟਾ ਦਿਓ। ਮੈਂ ਵੀ ਆਪਣਾ ਜਿਹੜਾ ਪ੍ਰਾਈਵੇਟ ਮੈਂਬਰ ਬਿੱਲ ਹੈ ਵਾਪਸ ਲੈ ਲੂੰਗਾ। ਕੋਈ ਦਲੀਲ ਤਾਂ ਯਾਰ ਕੋਈ ਜਾਇਜ਼ ਹੋਣੀ ਚਾਹੀਦੀ ਨਾ, ਜਿਹਦੇ ਹਿਸਾਬ ਦੇ ਨਾਲ ਆਪਾਂ ਆਪਣੇ ਬੱਚਿਆਂ ਦੀ ਜਿਹੜੀ ਹੈਗੀ ਆ ਭਵਿੱਖ ਨੂੰ ਬਚਾ ਸਕੀਏ। ਇਕੱਲਾ ਭਵਿੱਖ ਨਹੀਂ, ਸਾਡੀ ਤਾਂ ਭਾਸ਼ਾ ਵੀ ਖਤਰੇ 'ਚ ਹੈ, ਸਾਡੀ ਹੋਂਦ ਖਤਰੇ 'ਚ ਹੈ, ਕਿਉਂਕਿ ਆਪਾਂ ਤਾਂ 3 ਕਰੋੜ ਆ ਸਿਰਫ ਪੰਜਾਬ ਦੇ ਵਿੱਚ। 3 ਕਰੋੜ ਚੋਂ ਪਿਛਲੇ ਕੁਝ ਦਹਾਕਿਆਂ ਤੋਂ ਮੇਰੇ ਅਨੁਸਾਰ ਘੱਟੋ ਘੱਟ 80 ਲੱਖ ਪੰਜਾਬੀ ਬਾਹਰ ਵਿਦੇਸ਼ਾਂ ਵਿੱਚ ਜਾ ਚੁੱਕਾ, 12-13।